ਸ਼ਲੋਕ ਮਹਿਲਾ ਤੀਜਾ। ਕਲਉ ਮਸਾਜਨੀ ਕਿਆ ਸਦਾਈਐ, ਹਿਰਦੈ ਹੀ ਲਿਖ ਲੇਹ। ਸਦਾ ਸਾਹਿਬ ਕੈ ਰੰਗ ਰਹੈ, ਕਬਹੂ ਨਾ ਟੂਟਸ ਨੇਹ। ਕਲੋ ਮਸਾਜਨੀ ਜਾਇਸੀ, ਲਿਖਿਆ ਪੀ ਨਾਲੇ ਜਾਏ। ਨਾਨਕ ਸ਼ਹ ਪ੍ਰੀਤ ਨਾ ਜਾਇਸੀ, ਜੋ ਧੁਰ ਛੋਡੀ ਸੱਚੈ ਪਾਏ। ਮਹਿਲਾ ਤੀਜਾ। ਨਦਰੀ ਆਮਦਾ ਨਾਲ ਨ ਚੱਲਈ, ਵੇਖੋ ਕੋ ਬਿਉਪਾਇ। ਸਤਿਗੁਰ ਸੱਚ ਦਿਰੜਾਇਆ, ਸੱਚ ਰਹੋ ਲਿਵ ਲਾਇ। ਨਾਨਕ ਸ਼ਬਦੀ ਸੱਚ ਹੈ, ਕਰਮੀ ਪੱਲੇ ਪਾਏ। ਪੌੜੀ। ਹਰ ਅੰਦਰ ਬਾਹਰ ਇੱਕ ਤੂੰ, ਤੂੰ ਜਾਣੈ ਭੇਤ। ਜੋ ਕੀਚੈ ਸੋ ਹਰ ਜਾਣਦਾ, ਮੇਰੇ ਮਨ ਹਰ ਚੇਤ। ਸੋ ਡਰੈ ਜੇ ਪਾਪ ਕਮਾਵਦਾ, ਧਰਮੀ ਬਿਗਸੇਤ। ਤੂੰ ਸੱਚਾ ਆਪ ਨਿਆਉ ਸੱਚ, ਤਾਂ ਡਰੀਐ ਕੇਤ। ਜਿਨਾ ਨਾਨਕ ਸੱਚ ਪਛਾਣਿਆ, ਸੇ ਸੱਚ ਰਲੇਤ। ਤੂੰ ਸੱਚਾ ਆਪ ਨਿਆਉ ਸੱਚ, ਤਾਂ ਡਰੀਐ ਕੇਤ। ਜਿਨਾ ਨਾਨਕ ਸੱਚ ਪਛਾਣਿਆ, ਸੇ ਸੱਚ ਰਲੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਮਨ ਹਿਰਦੇ ਤੋਂ ਦੋਵੇਂ ਹੱਥ ਜੋੜ ਝੁਕਾ ਕੇ ਸੀਸ ਕਰੋ ਕਿਰਪਾਲਤਾ, ਬਖਸ਼ੋ ਸੀਸ ਤੇ ਉਚਾਰਨ ਕਰੋ ਜੀ ਸਤਨਾਮ ਸ੍ਰੀ ਵਾਹਿਗੁਰੂ। ਫਿਰ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ।
ਸ਼ਲੋਕ ਮਹਿਲਾ ਤੀਜਾ। ਕਲਉ ਮਸਾਜਨੀ ਕਿਆ ਸਦਾਈਐ, ਹਿਰਦੈ ਹੀ ਲਿਖ ਲੇਹ। ਸਦਾ ਸਾਹਿਬ ਕੈ ਰੰਗ ਰਹੈ, ਕਬਹੂ ਨਾ ਟੂਟ ਸਨੇਹ।
ਆਖੋ ਸਤਨਾਮ ਸ੍ਰੀ ਫਿਰ ਆਖੋ ਗੱਜ ਕੇ ਸਤਨਾਮ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਬਖਸ਼ਿਸ਼ ਕਰਦੇ, ਕਲੋ ਦਾ ਅਰਥ ਹੈ ਕਲਮ, ਮਸਾਜਨੀ ਦਾ ਅਰਥ ਕਹੀਏ ਦਵਾਤ, ਕਿਉਂਕਿ ਮਸ ਕਹਿੰਦੇ ਸਿਆਹੀ ਨੂੰ, ਜਿਹਦੇ ਵਿੱਚ ਸਿਆਹੀ ਪਾ ਕੇ ਰੱਖਦੇ।
ਵਾਹਿਗੁਰੂ। ਵਾਹਿਗੁਰੂ।
ਵਡੇਰੀ ਉਮਰ ਵਾਲੇ ਤੁਸੀਂ ਜਾਣਦੇ ਹੋ, ਅੱਜ ਕੱਲ ਸਿਸਟਮ ਉਹ ਅਲੋਪ ਹੋ ਰਿਹਾ ਹੈ, ਇਸ ਲਈ ਹੋਰ ਆਉਣ ਵਾਲੇ ਵੀਹਾਂ ਪੰਜੀਆਂ ਸਾਲਾਂ ਨੂੰ ਕੁਝ ਐਗਜ਼ਾਮਪਲਾਂ ਦੇਣ ਲੱਗੇ ਆ, ਸਾਨੂੰ ਬੜਾ ਵਿਸਥਾਰ ਕਰਨਾ ਪਿਆ ਕਰਨਾ। ਮਸਾਜਨੀ ਦਾ ਅਰਥ ਹੈ ਉਹ ਦਵਾਤ ਜਿਹਦੇ ਵਿੱਚ ਸਿਆਹੀ ਪਾ ਕੇ ਰੱਖੀ ਦੀ ਸੀ, ਉੱਥੋਂ ਫਿਰ ਕਲਮ ਦਾ ਡੋਕਾ ਲਾ ਕੇ ਫਿਰ ਲਿਖਦੇ ਰਹੇ। ਤਾਂ ਮਹਾਰਾਜ ਜੀ ਕਹਿੰਦੇ ਇਹ ਕਲਮ, ਇਹ ਦਵਾਤ, ਇਹ ਸਭ ਕੁਝ ਅੱਖਰ ਮਿਟ ਜਾਣਗੇ, ਕਲਮ ਲਿਖਣ ਤੋਂ ਅਸਮਰਥ ਹੋ ਜਾਏਗੀ, ਲਿਖਿਆ ਹੋਇਆ ਅੱਖਰ ਫਿੱਕੇ ਪੈ ਜਾਣਗੇ, ਕਾਗਜ਼ ਬੁੱਝ ਜਾਏਗਾ, ਭਾਵ ਇਹ ਸਭ ਕੁਝ ਚਲਾ ਜਾਏਗਾ। ਜੇ ਤੂੰ ਨਿਰੰਕਾਰ ਜੀ ਦਾ ਨਾਮ ਉਹਦੀ ਉਸਤਤ ਕਿਤੇ ਲਿਖ ਕੇ ਰੱਖਣੀ ਤਾਂ ਹਿਰਦੈ ਹੀ ਲਿਖ ਲਿਓ, ਆਪਣੇ ਮਨ ਹਿਰਦੇ ਤੇ ਲਿਖ, ਜੋ ਤੈਨੂੰ ਕਦੇ ਵੀ ਨਹੀਂ ਵਿਸਰੇਗੀ। ਹੁਣ ਧਿਆਨ ਨਾਲ ਸੁਣਿਓ, ਨਿਰੰਕਾਰ ਪਰਮੇਸ਼ਵਰ ਜੀ ਦੀ ਉਸਤਤ ਕੋਈ ਕਵਿਤਾਵਾਂ ਰਾਹੀਂ ਲਿਖ ਰਿਹਾ, ਕੋਈ ਗੀਤਾਂ ਰਾਹੀਂ ਲਿਖ ਰਿਹਾ। ਉਹ ਉਸਤਤ ਜਿਹੜੀ ਹੈ ਬਹੁਤੀ ਦੇਰ ਨਹੀਂ ਰਹਿੰਦੀ, ਫਿਰ ਉਹ ਲਾਇਬ੍ਰੇਰੀਆਂ ਵਿੱਚ ਬੰਦ ਹੋ ਕੇ ਰਹਿ ਜਾਏਗੀ। ਉਹ ਅੱਖਰ ਲਿਖੇ ਹੋਏ ਤੁਸੀਂ ਪੜ੍ਹੇ ਹੋਣਗੇ, ਭੁੱਲ ਜਾਣਗੇ, ਪਰ ਯਾਦ ਉਹੀਓ ਰਹਿੰਦਾ ਜਿਹੜਾ ਹਿਰਦੇ ਵਿੱਚ ਵਸਿਆ। ਕਵਿਤਾਵਾਂ ਗੀਤਾਂ ਦੇ ਬੋਲ ਜਿੰਨੇ ਤੁਸੀਂ ਗੀਤ ਰੱਬ ਦੀ ਉਸਤਤ ਵਿੱਚ ਪੜ੍ਹੋਗੇ, ਕਵਿਤਾਵਾਂ ਪੜ੍ਹੋਗੇ, ਕੋਈ ਹੋਰ ਗੱਲਾਂ ਪੜ੍ਹੋਗੇ, ਉਹ ਸਭ ਕੁਝ ਵਿਸਰ ਜਾਂਦੀਆਂ ਨੇ, ਤੇ ਯਾਦ ਕਿਹੜਾ ਰਹਿੰਦਾ ਜਿਹੜਾ ਹਿਰਦੇ ਤੇ ਲਿਖਿਆ। ਇਸ ਲਈ ਮਹਾਰਾਜ ਕਹਿੰਦੇ ਜੋ ਤੈਨੂੰ ਯਾਦ ਰਹੇਗਾ, ਜੋ ਤੇਰੇ ਨਾਲ ਨਿਭੇਗਾ, ਉਹ ਤਾਂ ਨਿਭੇਗਾ ਜੇ ਤੂੰ ਰੱਬ ਦੀ ਵਡਿਆਈ ਉਸਤਤ ਆਪਣੇ ਹਿਰਦੇ ਉੱਤੇ ਲਿਖ ਲੈ।
ਕਲੋ ਮਸਾਜਨੀ ਜਾਇ ਸੀ, ਲਿਖਿਆ ਪੀ ਨਾਲੇ ਜਾ।
ਮਹਾਰਾਜ ਕਹਿੰਦੇ ਕਲਮ ਦਵਾਤ ਸਿਆਹੀ ਇਹ ਸਭ ਕੁਝ ਸਮਾਂ ਪਾ ਕੇ ਖਤਮ ਹੋ ਜਾਣਗੇ, ਇਹ ਅੱਖਰ ਜਿਹੜੇ ਨੇ ਫਿੱਕੇ ਪੈ ਜਾਣਗੇ, ਤੇ ਜੋ ਲਿਖਿਆ ਹੋਇਆ ਉਹ ਵੀ ਨਾਲ ਹੀ ਜਾਂਦਾ ਲੱਗੇਗਾ। ਇਸ ਲਈ ਜੇ ਤੇਰੇ ਨਾਲ ਲਿਖਿਆ ਜਾਣਾ ਉਹ ਹਿਰਦੇ ਤੇ ਲਿਖਿਆ ਹੋਇਆ ਨਾਲ ਜਾਏਗਾ, ਉਹ ਕਦੇ ਵੀ ਭਾਈ ਨਹੀਂ ਮਿਟੇਗਾ।
ਨਾਨਕ ਸ਼ਹਿ ਪ੍ਰੀਤ ਨਾ ਜਾਏ ਸੀ, ਜੋ ਧੁਰ ਛੋਡੀ ਸੱਚੈ ਪਾਇ।
ਕਹਿੰਦੇ ਉਹ ਨਾਲ ਜਾਣ ਵਾਲੀ ਹੈ ਪ੍ਰੀਤ, ਉਹ ਹੈ ਪ੍ਰੇਮ ਉਸ ਪਰਮਾਤਮਾ ਵਾਹਿਗੁਰੂ ਨਾਲ, ਜੋ ਧੁਰ ਛੋਡੀ ਸੱਚੈ ਪਾਏ, ਜੋ ਅਕਾਲ ਪੁਰਖ ਵਾਹਿਗੁਰੂ ਨੇ ਧੁਰ ਤੋਂ ਪਾਈ ਹੋਈ ਹੈ ਸਾਰਿਆਂ ਵਿੱਚ।
ਸਾਰੀ ਸ੍ਰਿਸ਼ਟੀ ਸੰਸਾਰ ਰੱਬ ਨੇ ਪ੍ਰੇਮ ਵਿੱਚ ਪੈਦਾ ਕੀਤਾ ਹੈ। ਪ੍ਰੇਮ ਤੋਂ ਬਗੈਰ ਉਪਜ ਨਹੀਂ ਹੈ ਔਰ ਸਾਰਿਆਂ ਵਿੱਚ ਉਹਨੇ ਪ੍ਰੇਮ ਰੱਖਿਆ ਤਾਂ ਇਹ ਸੰਸਾਰ ਚੱਲ ਰਿਹਾ ਹੈ। ਨਹੀਂ ਜਿੰਨੀ ਤਪਸ਼ ਹੈ ਦੁਨੀਆ ਆਪਣੇ ਆਪ ਹੀ ਸੜ ਕੇ ਮਰ ਜਾਏ। ਨਾ ਪ੍ਰੇਮ ਟਿਕਾਇਆ ਹੋਇਆ।
ਮਹਿਲਾ ਤੀਜਾ। ਨਦਰੀ ਆਵਦਾ ਨਾਲ ਨ ਚੱਲਈ, ਵੇਖੋ ਕਿਉ ਬਿਉ ਪਾਏ।
ਆਖੋ ਸਤਨਾਮ ਸ੍ਰੀ। ਜੋ ਮਹਾਰਾਜ ਕਹਿੰਦੇ ਦਿਸ ਰਿਹਾ ਹੈ ਉਹ ਨਾਲ ਨਹੀਂ ਜਾਂਦਾ। ਜੋ ਵੀ ਤੈਨੂੰ ਦਿਸ ਰਿਹਾ, ਤੂੰ ਕਿੰਨਾ ਵੱਡਾ ਗਿਆਨਵਾਨ ਹੈ ਉਹ ਲੋਕਾਂ ਨੂੰ ਦਿਸਦਾ ਹੈ, ਪਰ ਨਾਲ ਨਹੀਂ ਜਾਏਗਾ। ਤੂੰ ਕਿੰਨਾ ਵੱਡਾ ਧਨਵਾਨ ਹੈ ਲੋਕਾਂ ਨੂੰ ਦਿਸਦਾ ਹੈ, ਨਾਲ ਨਹੀਂ ਜਾਏਗਾ, ਨਜ਼ਰ ਆ ਰਿਹਾ ਦੁਨੀਆ। ਤੂੰ ਕਿੰਨਾ ਵੱਡਾ ਸੋਹਣਾ ਸੁਨੱਖਾ ਬੁੱਧੀ ਜੀਵ ਅਰਥ ਸ਼ਾਸਤਰੀ ਹੈ, ਇਹ ਲੋਕਾਂ ਨੂੰ ਦਿਸਦਾ ਹੈ, ਨਾਲ ਨਹੀਂ ਜਾਏਗਾ। ਮਹਾਰਾਜ ਉੱਥੇ ਕੀ ਜਾਏਗਾ? ਉਹਦਾ ਸਾਹਿਬ ਸੱਚੇ ਪਾਤਸ਼ਾਹ ਨੇ ਇੱਕੋ ਸ਼ਲੋਕ ਵਿੱਚ ਨਿਬੇੜਾ ਕਰ ਦਿੱਤਾ, ਪੰਜੇ ਗੱਲਾਂ ਕਹਿ ਕੇ। ਜਿੱਥੇ ਕਹਿੰਦੇ ਅਤ ਸੁੰਦਰ ਕੁਲੀਨ ਚਤੁਰ, ਇਹ ਦੁਨੀਆ ਨੂੰ ਦੱਸਣਾ ਸਾਰਾ ਕੁਝ। ਮੁਖ ਆਨੀ ਧਨਵੰਤ, ਇੱਕੋ ਚੀਜ਼ ਨਾਲ ਜਾਣੀ, ਜੇ ਉਹ ਤੇਰੇ ਕੋਲ ਹੈ ਤੇ ਜਾਏਗਾ, ਨਹੀਂ ਤਾਂ ਉਹਦੀ ਨਜ਼ਰ ਵਿੱਚ ਮਿਰਤਕ ਹੈ, ਮੂਇਆਂ ਸਮਾਨ ਹੈ, ਕਿਸੇ ਕੰਮ ਦਾ ਨਹੀਂ। ਮਹਾਰਾਜ ਉਹ ਕੀ? ਮੁਖ ਆਨੀ ਧਨਵੰਤ ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ। ਜੇ ਉਸ ਭਗਵੰਤ ਵਾਹਿਗੁਰੂ ਨਾਲ ਪ੍ਰੀਤ ਨਹੀਂ ਤਾਂ ਮੂਇਆਂ ਸਮਾਨ ਹੈ। ਨਦਰੀ ਆਵਦਾ ਨਾਲ ਨਾ ਚੱਲਈ, ਵੇਖੋ ਕੋ ਵਿਉ ਪਾਏ, ਇਹ ਜੋ ਨਜ਼ਰ ਆ ਰਿਹਾ ਇਹ ਨਾਲ ਨਹੀਂ ਜਾਏਗਾ।
ਸਤਿਗੁਰ ਸੱਚ ਦ੍ਰਿੜਾਇਆ, ਸੱਚ ਰਹੋ ਲਿਵ ਲਾਇ।
ਜੋ ਸਤਿਗੁਰ ਜੀ ਨੇ ਸੱਚ ਦ੍ਰਿੜ ਕਰਾਇਆ ਹੈ, ਨਾਮ ਦ੍ਰਿੜ ਕਰਾਇਆ ਹੈ, ਉਹ ਸੱਚ ਹੀ ਨਾਲ ਜਾਏਗਾ। ਕਿਉਂਕਿ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਆਹ ਜਿਹੜਾ ਪ੍ਰੋਗਰਾਮ ਚੱਲ ਰਿਹਾ ਹੈ, ਇਹਦਾ ਨਾਮ ਵੀ ਜਦੋਂ ਤੁਸੀਂ ਪੂਰੀ ਪੰਕਤੀ ਪੜ੍ਹਦੇ ਹੋ, ਨਾਨਕ ਬੇੜੀ ਸੱਚ ਕੀ ਤਰੀਐ ਗੁਰ ਵਿਚਾਰ। ਪਰ ਇਹ ਸੱਚ ਦੀ ਬੇੜੀ ਵਿੱਚ ਕੌਣ ਬੈਠੇਗਾ? ਜੋ ਗੁਰੂ ਦੀ ਵਿਚਾਰ ਨਾਲ ਅੱਗੇ ਤੁਰੇਗਾ। ਗੁਰੂ ਦੀ ਵਿਚਾਰ ਤੋਂ ਬਗੈਰ ਬੈਠ ਨਹੀਂ ਸਕਦੇ। ਉਹਨੂੰ ਅੱਜ ਮਹਾਰਾਜ ਕਹਿੰਦੇ ਸਤਿਗੁਰ ਸੱਚ ਦ੍ਰਿੜਾਇਆ। ਸਤਿਗੁਰੂ ਸਾਨੂੰ ਸੱਚ ਪੱਕਾ ਕਰਾ ਦਿੰਦੇ ਨੇ। ਕੀ ਪੱਕਾ ਕਰਾਉਂਦੇ ਨੇ? ਪਹਿਲਾਂ ਅੰਤ ਵਿਖਾ ਦਿੰਦੇ, ਫਿਰ ਬੇਅੰਤ ਨਾਲ ਜੋੜਦੇ। ਦੁਨੀਆ ਭੁੱਲ ਜਾਂਦੀ ਹੈ, ਅੰਤ ਨਹੀਂ ਦਿਸਦਾ। ਗੁਰੂ ਦ੍ਰਿੜ ਇਹ ਕਰਾਉਂਦਾ ਹੈ ਕਿ ਇਹ ਸਦਾ ਰਹਿਣ ਵਾਲਾ ਨਹੀਂ। ਗੁਰੂ ਇੱਕ ਗੱਲ ਦ੍ਰਿੜ ਕਰਾਏਗਾ, ਉਹ ਸੱਚ ਦ੍ਰਿੜ ਕੀ ਹੈ ਉਹ ਸੁਣਿਓ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦ੍ਰਿੜ ਕਰਾਉਂਦੇ, ਜਿੱਥੇ ਕਹਿੰਦੇ ਦੀਨ ਵਿਸਾਰਿਓ ਰੇ ਦੀਬਾਨੇ, ਦੀਨ ਵਿਸਾਰਿਓ ਰੇ, ਤੂੰ ਧਰਮ ਭੁੱਲ ਗਿਆ, ਦ੍ਰਿੜ ਕਰ।
ਪੇਟ ਭਰਿਓ ਪਸ਼ੂਆ ਜਿਉ ਸੋਇਓ, ਮਨੁੱਖ ਜਨਮ ਹੈ ਹਾਰਿਓ। ਕਹਿੰਦੇ ਤੂੰ ਪੇਟ ਭਰ ਕੇ ਸੌਂ ਜਾਂਦਾ ਰੱਜ ਕੇ, ਅੱਠ ਨੌ ਵਜੇ ਤੱਕ ਉੱਠਦਾ ਨਹੀਂ।
ਸ਼ਬਦੀ ਸੱਚ ਹੈ ਕਰਮੀ ਪੱਲੇ ਪਾਏ।
ਆਖੋ ਸਤਨਾਮ ਸ੍ਰੀ ਨਾਨਕ ਸਾਹਿਬ ਕਹਿੰਦੇ ਸ਼ਬਦੀ ਸੱਚ ਹੈ, ਗੁਰੂ ਦੇ ਸ਼ਬਦ ਵਿੱਚ ਸੱਚ ਹੈ, ਹੁਕਮ ਵਿੱਚ ਸੱਚ ਹੈ, ਕਰਮੀ ਪੱਲੇ ਪਾਏ। ਕਿਹਨਾਂ ਨੂੰ ਮਿਲਦਾ? ਜਿਨ੍ਹਾਂ ਦੇ ਕਰਮ ਭਾਗ ਜਾਗ ਜਾਂਦੇ ਹਨ।
ਪੌੜੀ ਹਰ ਅੰਦਰ ਬਾਹਰ ਇੱਕ ਤੂੰ, ਤੂੰ ਜਾਣੈ ਭੇਤ।
ਆਖੋ ਸਤਨਾਮ ਸ੍ਰੀ। ਅੰਦਰ ਵੀ ਉਹ, ਬਾਹਰ ਵੀ ਉਹ, ਇੱਕੋ ਹੀ ਹੈ। ਤੇ ਕਰਦਾ ਪਤਾ ਕੀ? ਸਭ ਜਾਣੈ ਭੇਤ। ਐ ਪ੍ਰਮਾਤਮਾ ਵਾਹਿਗੁਰੂ, ਤੂੰ ਸਾਰੇ ਹੀ ਭੇਤ ਜਾਣਦਾ ਸਾਡੇ, ਦੁਨੀਆ ਨੂੰ ਨਹੀਂ ਪਤਾ। ਔਰ ਇੱਕ ਗੱਲ ਹਿਰਦੇ ਵਿੱਚ ਵਸਾ ਲੈਣੀ, ਕੋਈ ਕਿਸੇ ਦਾ ਭੇਤ, ਕੋਈ ਔਗਣ, ਦੋ ਚੀਜ਼ਾਂ ਬੰਦਾ ਛੁਪਾਉਂਦਾ, ਇੱਕ ਆਪਣਾ ਔਗਣ, ਇੱਕ ਗਰੀਬੀ। ਗਰੀਬੀ ਤਾਂ ਛੁਪਾਉਂਦੇ ਨੇ ਜਿਹਦੀ ਗਰੀਬੀ ਪਤਾ ਲੱਗ ਜਾਏ, ਪਾਜ ਉਗੜ ਜਾਏ, ਲੋਕ ਉਹਦਾ ਸਨਮਾਨ ਕਰਨੋਂ ਹਟ ਜਾਂਦੇ। ਪਤਾ ਇਹਨੇ ਤੇ ਪਹਿਲਾਂ ਹੀ ਕਰਜ਼ਾ ਦੇਣਾ, ਉਹਨੂੰ ਕਿਸੇ ਅਹੁਦੇ ਲਈ ਪ੍ਰਪੋਜ਼ ਨਹੀਂ ਕਰਨਗੇ, ਸਨਮਾਨ ਘਟ ਜਾਏਗਾ। ਇਹ ਦੁਨੀਆ ਦਾ ਦਸਤੂਰ ਹੈ। ਤੇ ਜਿਹਦਾ ਔਗਣ ਨਸ਼ਰ ਹੋ ਜਾਏ, ਉਤੋਂ ਲੋਕ ਨਫ਼ਰਤ ਕਰਨ ਲੱਗ ਜਾਂਦੇ, ਉਹਦੀ ਲੋਕ ਭੰਡੀ ਕਰਨ ਲੱਗ ਜਾਂਦੇ। ਤੇ ਮੇਰੇ ਸਾਹਿਬ ਨੇ ਕਿਹਾ, ਭਲਿਆ ਤੇਰੇ ਕੋਲ ਹੋਵੇ ਗਰੀਬੀ, ਤੇਰੇ ਕੋਲ ਹੋਵੇ ਔਗਣ, ਦੁਨੀਆ ਨੂੰ ਪਤਾ ਲੱਗ ਜਾਏ, ਲੋਕ ਨਫ਼ਰਤ ਕਰਨਗੇ, ਲੋਕ ਤੇਰਾ ਭੰਡੀ ਪ੍ਰਚਾਰ ਕਰਨਗੇ, ਲੋਕ ਤੈਨੂੰ ਮਾਣ ਦੇਣੋਂ ਹਟ ਜਾਣਗੇ, ਪਰ ਆਪਣੀ ਗਰੀਬੀ ਤੇ ਆਪਣਾ ਅੰਦਰ ਦਾ ਔਗਣ ਜਿਹੜਾ ਤੇਰੇ ਭੇਤ ਜਾਣਦਾ ਨਾ, ਉਹਦੇ ਅੱਗੇ ਹੱਥ ਜੋੜ ਕੇ ਖਲੋ ਕੇ ਕਹਿ ਦੇ ਆਪਣੀ ਜ਼ੁਬਾਨ ਤੋਂ, ਤੇ ਚੇਤੇ ਕਰੀ ਉਹਦਾ ਨਾਮ, ਉਹ ਤੇਰੀ ਗਰੀਬੀ ਵੀ ਹਟਾ ਦੇਗਾ, ਤੇਰੇ ਔਗਣ ਵੀ ਖਤਮ ਕਰਕੇ ਤੈਨੂੰ ਸ਼ੁੱਧ ਨਿਰਮਲ ਕਰ ਦੇਗਾ। ਉਹਦੇ ਅੱਗੇ ਦੱਸ, ਗੋਝ ਗੱਲ ਜੀ ਕੀ ਕੀਚੈ ਸਤਿਗੁਰ ਪਾਸ, ਤਾਂ ਸਰਬ ਸੁਖ ਪਾਈਐ। ਮਹਾਰਾਜ ਗਰੀਬੀ ਹਟਾਉਣੀ ਹੋਵੇ, ਕਹਿੰਦੇ ਦਮੜਾ ਪੱਲੇ ਨਾ ਪਵੇ, ਨਾ ਕੋ ਦੇਵੈ ਧੀਰ, ਸਵਾਰਥ ਸੋ ਨਾ ਕੋ ਕਰੇ, ਨਾ ਕਿਛ ਹੋਵੇ ਕਾਜ। ਚਿਤ ਆਵੇ ਉਸ ਪਾਰ ਬ੍ਰਹਮ ਤਾਂ ਨਿਹਚਲ ਹੋਵੇ ਰਾਜ। ਫਿਰ ਤੇਰਾ ਰਾਜ ਨਿਸ਼ਚਲ ਹੋ ਜਾਏਗਾ। ਉਹਨੂੰ ਚੇਤੇ ਕਰ, ਉਹਦੇ ਅੱਗੇ ਦੁੱਖ ਦੱਸ, ਕਿਉਂਕਿ ਉਹ ਤੇਰੇ ਭੇਤ ਜਾਣਦਾ ਹੈ।
ਜੋ ਕੀਚੈ ਸੋ ਹਰ ਜਾਣਦਾ, ਮੇਰੇ ਮਨ ਹਰ ਚੇਤ।
ਇਸ ਲਈ ਹੇ ਮੇਰੇ ਮਨ, ਜੋ ਤੂੰ ਕਰ ਰਿਹਾ ਹੈ ਉਹ ਜਾਣਦਾ ਹੈ। ਬਸ ਇਸ ਗੱਲ ਨੂੰ ਚੇਤੇ ਕਰਕੇ ਮਨ ਚ ਉਹਨੂੰ ਯਾਦ ਕਰਿਆ। ਜੋ ਤੂੰ ਕਰ ਰਿਹਾ ਹੈ ਉਹ ਚੰਗੀ ਤਰ੍ਹਾਂ ਜਾਣਦਾ। ਫਿਰ ਵਿਖਾਵਾ ਕਾਹਦੇ ਵਾਸਤੇ, ਫਿਰ ਦੱਸ ਕਿਉਂ ਰਿਹਾ? ਉਹ ਤੇਰੇ ਚੰਗੇ ਕਰਮ ਜਾਣਦਾ ਹੈ। ਹਾਂ, ਇੱਕ ਚੀਜ਼ ਹੈ, ਆਪਾਂ ਚੰਗੇ ਕੰਮ ਗਿਣਾਉਂਦੇ ਆ, ਮਾੜੇ ਕੰਮ ਲੋਕਾਂ ਦੇ ਸਾਹਮਣੇ ਗਿਣਾਉਂਦੇ ਨਹੀਂ। ਉਹ ਮਾੜੇ ਵੀ ਜਾਣਦਾ ਹੈ, ਚੰਗੇ ਵੀ ਜਾਣਦਾ ਹੈ। ਜੇ ਤੂੰ ਮਾੜੇ ਛੁਪਾ ਲੈਣਾ ਨਾ, ਤਾਂ ਚੰਗੇ ਵੀ ਛੁਪਾ ਲਿਆ ਕਰ, ਦੱਸਿਆ ਨਾ ਕਰ, ਕਿਉਂਕਿ ਉਹ ਤੇ ਜਾਣਦਾ ਹੈ। ਇੱਕ ਵਿਦਵਾਨ ਉਹ ਬੜੀ ਪਿਆਰੀ ਗੱਲ ਲਿਖਦਾ ਹੈ, ਉਹ ਕਹਿੰਦਾ ਗੁਨਾਹ ਬੇਸ਼ੁਮਾਰ ਕੀਏ, ਬੜਤੀ ਉਮਰ ਕੋ ਦੇਖ ਕਰ ਮਾਲਾ ਕੋ ਹਾਥ ਮੇਂ ਥਾਮ ਲਿਆ। ਉਮਰ ਵੱਡੀ ਹੋ ਗਈ, ਮਾਲਾ ਚੱਕ ਲਈ ਵੱਡੀ ਸਾਰੀ। ਕੋਈ ਗੱਲ ਨਹੀਂ, ਸਹਾਰਾ ਚਾਹੀਦਾ ਜਪਣ ਲਈ, ਮਾਫ ਕਰਿਓ ਇਸ ਗੱਲ ਦੀ ਨਿੰਦਿਆ ਨਹੀਂ, ਭਲੀ ਗੱਲ ਹੈ ਜੇ ਕੋਈ ਸਿਮਰਨ ਕਰਦਾ। बढ़ती उम्र को देखकर माला को हाथ में थाम लिया, ਗੁਨਾਹ ਬੇਸ਼ੁਮਾਰ ਕੀਏ, ਨਾਮ ਗਿਣ ਗਿਣ ਕਰ ਲਿਆ। ਜਿਹੜੇ ਗੁਨਾਹ ਕੀਤੇ ਉਹਨਾਂ ਦੀ ਗਿਣਤੀ ਕੋਈ ਨਹੀਂ, ਜਿਹੜਾ ਨਾਮ ਜਪਿਆ ਉਹ ਗਿਣਤੀਆਂ ਕਰ ਰਿਹਾ, ਇੰਨੀਆਂ ਮਾਲਾ ਰੋਜ਼ ਫੇਰ ਲੈਂਦੇ। ਜਿਹੜੇ ਔਗਣ ਕੀਤੇ, ਜਿਹੜੇ ਝੂਠ ਬੋਲੇ, ਜਿਹੜੇ ਹੋਰ ਕਰਮ ਕੀਤੇ, ਚੇਤੇ ਨਹੀਂ। ਇਸ ਲਈ ਪਾਠ ਬਿਨਾਂ ਗਿਣਿਆ ਕਰੋ, ਉਹ ਵੀ ਪ੍ਰੇਮ ਵਿੱਚ ਪੜਿਆ ਕਰੋ ਜਿੰਨਾ ਹੋ ਜਾਏ। ਅੱਜ ਮਹਾਰਾਜ ਕਹਿੰਦੇ ਉਹ ਸਭ ਕੁਝ ਜਾਣਦਾ, ਇਹ ਗੱਲ ਚੇਤੇ ਕਰਕੇ ਮਨਾ ਯਾਦ ਰੱਖਿਆ ਕਰ।
ਸੋ ਡਰੈ ਜੇ ਪਾਪ ਕਮਾਵਦਾ, ਧਰਮੀ ਬਿਗਸੇਤ।
ਡਰੇ ਤੇ ਉਹ ਜਿਹਨੇ ਪਾਪ ਕਮਾਏ ਨੇ, ਧਰਮੀ ਤੇ ਖੁਸ਼ ਹੁੰਦਾ ਹੈ। ਇਸ ਲਈ ਤੂੰ ਪਾਪ ਨਾ ਕਮਾ, ਗੁਰੂ ਕੋਲੋਂ ਪੁੱਛ ਪਾਪ ਕੀ ਹੈ, ਉਹ ਕਰਮ ਨਾ ਕਰ ਤੇ ਭਲਿਆ ਫਿਰ ਤੂੰ ਧਰਮੀ ਬਣ ਜਾਏਗਾ ਤੇ ਖੁਸ਼ ਰਹੇਗਾ, ਬਖਸ਼ੇਤ ਰਹੇਗਾ। ਕਿਉਂ? ਉਹਦਾ ਤੈਨੂੰ ਲੇਖਾ ਨਹੀਂ ਦੇਣਾ ਪੈਣਾ, ਕਿਉਂਕਿ ਉਹ ਪਰਮਾਤਮਾ ਵਾਹਿਗੁਰੂ ਦੇ ਦਰ ਤੇ ਉਹਨਾਂ ਨੂੰ ਡਰ ਲੱਗਦਾ ਜਿਨ੍ਹਾਂ ਨੇ ਪਾਪ ਕੀਤਾ ਹੋਵੇ। ਹਰ ਆਪੇ ਵੇਖੈ ਸੁਣੈ ਮੇਰੀ ਜਿੰਦੜੀਏ, ਸੋ ਡਰੇ ਜੋ ਪਾਪ ਕਮਤੇ ਰਾਮ। ਉੱਥੇ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਮੇਰੀ ਇਹ ਜਿੰਦੇ, ਉਹ ਆਪੇ ਵੇਖ ਰਿਹਾ ਸਭ ਕੁਝ। ਡਰੇ ਤਾਂ ਉਹ ਜਿਹਨੇ ਪਾਪ ਕਮਾਏ ਹੋਣ। ਜੇ ਤੂੰ ਪਾਪ ਨਹੀਂ ਕੀਤੇ ਡਰਨ ਦੀ ਲੋੜ ਨਹੀਂ, ਜੇ ਪਾਪ ਹੋਏ ਉਹਦੇ ਅੱਗੇ ਹੁਣ ਤੋਂ ਮਾਫੀ ਲਈ ਅਰਦਾਸ ਕਰ ਦੇ, ਫਿਰ ਵੀ ਤੈਨੂੰ ਲੇਖਾ ਨਹੀਂ ਦੇਣਾ ਪਏਗਾ।
ਤੂੰ ਸੱਚਾ ਆਪ ਨਿਆਉ ਸੱਚ, ਤਾਂ ਡਰੀਐ ਕੇਤ।
ਉੱਤੇ ਭਰੋਸਾ ਰੱਖ, ਤੂੰ ਆਪ ਸੱਚਾ ਹੈ ਮਾਲਕ, ਤੇਰਾ ਨਿਆਂ ਵੀ ਸੱਚਾ। ਤੂੰ ਕਿਸੇ ਨਾਲ ਨਿਆਂ ਨਹੀਂ ਕਰਦਾ, ਦੁਨੀਆ ਨਿਆਂ ਕਰਦੀ ਹੈ ਪਰ ਰੱਬ ਅਨਿਆਂ ਨਹੀਂ ਕਰਦਾ, ਉਹ ਨਿਆਂ ਕਰਦਾ ਤਾਂ ਡਰੀਐ ਕੇਤ, ਫਿਰ ਡਰਨ ਦੀ ਕੀ ਲੋੜ ਹੈ? ਇਹਨੂੰ ਸੌਖਾ ਸਮਝ ਲੈਣਾ।
ਕੋਈ ਵੀ ਕਰਮ ਕਿਤੇ ਵਧੀਕੀ ਹੋ ਜਾਏ ਤੁਹਾਡੇ ਨਾਲ, ਉਹਨੂੰ ਛੱਡ ਕੇ ਅੱਗੇ ਚੱਲਣ ਦਾ ਯਤਨ ਕਰਿਓ। ਪਤਾ ਕਿਉਂ? ਇੰਨਾ ਸਮਝ ਲਿਓ, ਧਰਮੀ ਹੋਣ ਦੇ ਨਾਤੇ ਹੋ ਸਕਦਾ ਪਿਛਲਾ ਕਰਮ ਕੋਈ ਹੋਇਆ ਹੋਵੇ, ਇੱਥੇ ਮੇਰਾ ਲੇਖਾ ਨਿਬੜ ਗਿਆ, ਮੈਂ ਹੁਣ ਅੱਗੇ ਦੁਸ਼ਮਣੀ ਨਹੀਂ ਵਧਾਉਣੀ, ਨਹੀਂ ਤੇ ਇਹ ਬੰਧਨ ਜਨਮ ਮਰਨ ਦਾ ਬਣ ਜਾਏ। ਉੱਥੇ ਉਸ ਗੱਲ ਨੂੰ ਡਿਲੀਟ ਕਰਦਾ, ਉਹ ਨਿਆਂ ਕਰਦਾ, ਉਹ ਸੱਚਾ ਹੈ, ਇੱਕ ਦਿਨ ਨਿਆਂ ਜ਼ਰੂਰ ਕਰੇਗਾ।
ਜਿਨ੍ਹਾਂ ਨਾਨਕ ਸੱਚ ਪਛਾਣਿਆ ਸੇ ਸੱਚ ਰਲੇਤ।
ਜਿਨ੍ਹਾਂ ਨੇ ਸਤਿਗੁਰ ਜੀ ਬਖਸ਼ਿਸ਼ ਕਰਦੇ, ਜਿਨ੍ਹਾਂ ਨਾਨਕ ਸੱਚ ਪਛਾਣਿਆ, ਇਸ ਗੱਲ ਦੀ ਉਹ ਰੱਬ ਦੀ ਪਹਿਚਾਣ ਹੋ ਗਈ ਜਿਨ੍ਹਾਂ ਨੂੰ, ਸੇ ਸੱਚ ਰਲੇਤ, ਉਹ ਉਹਨਾਂ ਕਹਾਣੀਆਂ ਰਾਹੀਂ ਸੱਚ ਨਾਲ ਰਲ ਗਏ। ਫਿਰ ਉਹਨਾਂ ਵਿੱਚ ਤੇ ਉਹਨਾਂ ਵਿੱਚ ਭੇਦ ਨਹੀਂ ਰਿਹਾ, ਉਹ ਇੱਥੋਂ ਕਹਿੰਦੇ ਨੇ ਉੱਥੇ ਪਹੁੰਚ ਜਾਂਦੇ।